ਦੇ ਨਾਲ ਜੁੜੇ ਹੋ ਮੈਂ ਰਜਿੰਦਰ ਸਿੰਘ ਸਵਰਾਜ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਪੰਜਾਬ ਦੀਆਂ ਰਾਸ਼ੀ ਤਰ੍ਹਾਂ ਦੇ ਅੰਦਰ ਇਲਜ਼ਾਮ ਤਰਾਸ਼ੀਆਂ ਲਗਾਉਣ ਦਾ ਦੌਰ ਚੱਲਦਾ ਆ ਰਿਹਾ ਹੈ ਤੇ ਇਸੇ ਤਰ੍ਹਾਂ ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਵਿਵਾਦ ਉੱਠਿਆ ਸੀ ਮੌਜੂਦਾ ਮੁੱਖ ਮੰਤਰੀ ਅਤੇ ਸਾਬਕਾ ਕਾਂਗਰਸ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਜਿਸ ਨੂੰ ਲੈ ਕੇ ਭਗਵੰਤ ਮਾਨ ਵੱਡਾ ਦਾਵਾ ਕਰਦੇ ਨੇ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ 2 ਕਰੋੜ ਮੰਗਿਆ ਜਾਂਦਾ ਹੈ ਨੌਕਰੀ ਦੇਣ ਬਦਲੇ ਜੋ ਕਿ ক্রিকেট ਦਾ ਖਿਡਾਰੀ ਹੈ ਤੇ ਇਸੇ ਇਸੇ ਨੂੰ ਲੈ ਕੇ ਦੂਜੇ ਪਾਸੇ ਜਦੋਂ মিডিਆ ਦੇ ਮੁਖਤੱਬ ਹੋ ਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਦਾਅਵਾ ਕੀਤਾ ਸੀ ਔਰ ਨਾਲ ਹੀ ਉਹਨਾਂ ਨੇ ਇੱਕ ਵੱਡਾ ਕਦਮ ਚੁੱਕਿਆ ਸੀ ਉਹ ਗੁਰਦੁਆਰਾ ਕੋਤਵਾਲੀ ਸਾਹਿਬ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਜਾ ਕੇ ਅਰਦਾਸ ਕਰਦੇ ਨੇ ਕਿ ਇਹਨਾਂ ਦੋਸ਼ਾਂ ਦੇ ਵਿੱਚ ਮੈਨੂੰ ਜਾਣ ਕੇ ਪਸਾਇਆ ਜਾ ਰਿਹਾ ਹੈ ਇਸ ਦੇ ਵਿੱਚ ਵੀ ਮੇਰਾ ਕਿਸੇ ਪ੍ਰਕਾਰ ਦਾ ਕੋਈ ਵੀ ਦੋਸ਼ ਨਹੀਂ ਤੇ ਇਸੇ ਨੂੰ ਲੈ ਕੇ ਜਿਹੜਾ 31 ਮਈ ਦਾ 2 ਵਜੇ ਦਾ ਸਮਾਂ ਦਿੱਤਾ ਸੀ ਭਗਵੰਤ ਮਾਨ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਵੱਡਾ ਦਾਵਾ ਕਰਦਿਆ ਹੋਇਆ ਉਸ ক্রিকেট ਖਿਡਾਰੀ ਜਸਿੰਦਰ ਸਿੰਘ ਜੋ ਕਿ ਬੈਦਵਾਨ ਦੇ ਪਿੰਡ ਦੇ ਨਾਲ ਸਬੰਧਤ ਹੈ ਤਾਂ ਉਸ ਨੂੰ ਲੈ ਕੇ ਵੱਡਾ ਦਾਵਾ ਕੀਤਾ ਹੈ ਮੀਡੀਆ ਦੇ ਮੁਖਾਤਬ ਹੁੰਦੇ ਨੇ ਤਾਂ ਉਹ ਸਮੇਂ ਦੇ ਦਰਮਿਆਨ ਇਹ ਵੱਡੇ ਦੋਸ਼ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉੱਪਰ ਲਗਾਏ ਜਾਂਦੇ ਨੇ ਕਿ ਉਹਨਾਂ ਨੇ ਨੌਕਰੀ ਦੇਣ ਬਦਲੇ 2 ਕਰੋੜ ਮੰਗੇ ਸੀ ਪਰ ਇਹ ਪਰਿਵਾਰ ਸੁਧਾਰਨ ਇਹਨਾਂ ਦੇ ਕੋਲੇ 2 ਕਰੋੜ ਰੁਪਏ ਨਹੀਂ ਸੀ ਤਾਂ ਇਹਨਾਂ ਨੂੰ ਨੌਕਰੀ ਨਹੀਂ ਮਿਲ ਸਕੀ ਉਹਨਾਂ ਨੇ ਨਾਲੇ ਵੀ ਦਾਵਾ ਕੀਤਾ ਕਿ ਇਹਨਾਂ ਨੇ ਨੌਕਰੀ ਲੈਣ ਬਦਲੇ ਕੈਪਟਨ ਅਮਰਿੰਦਰ ਸਿੰਘ ਤੱਕ ਵੀ ਅਪਰੋਚ ਕੀਤਾ ਸੀ ਪਰ ਉਸ ਤੋਂ ਕੁਝ ਸਮੇਂ ਬਾਅਦ ਹੀ ਜਦੋਂ ਨੌਕਰੀ ਮਿਲਣੀ ਸੀ ਤਾਂ ਕੁਝ ਸਮੇਂ ਬਾਅਦ ਹੀ ਮੁੱਖ ਮੰਤਰੀ ਤਬਦੀਲ ਹੋ ਜਾਂਦੇ ਨੇ ਉਸ ਉਹਨਾਂ ਦੀ ਜਗ੍ਹਾ ਦੇ ਉੱਪਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਅਹੁਦਾ ਪ੍ਰਾਪਤ ਹੋ ਜਾਂਦਾ ਹੈ ਪਰ ਉਹਨਾਂ ਦੇ ਵੱਲੋਂ ਜਿਹੜਾ ਸੀ ਪੈਸਿਆਂ ਦੀ ਡਿਮਾਂਡ ਕੀਤੀ ਗਈ ਤੇ ਇਸੇ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਮੀਡੀਆ ਦੇ ਮੁਖਾਤਬ ਹੋਏ ਨੇ ਉਹਨਾਂ ਨੇ ਆਪਣਾ ਪੱਖ ਰੱਖਿਆ ਹੈ ਔਰ ਵੱਡਾ ਦਾਵਾ ਕੀਤਾ ਕਿ ਜਿਸ ਲੜਕੇ ਨੂੰ ਜਿਸ ক্রিকেট ਦੇ ਖਿਡਾਰੀ ਨੂੰ ਨੌਕਰੀ ਦੀ ਡਿਮਾਂਡ ਕੀਤੀ ਜਾ ਰਹੀ ਹੈ ਔਰ ਮੇਰੇ ਉੱਪਰ ਵੱਡੇ ਦੋਸ਼ ਲਗਾਏ ਜਾ ਰਹੇ ਨੇ ਇਹ ਦੋਸ਼ ਬਿਲਕੁਲ ਬੇਬੁਨਿਆਦ ਨੇ ਕਿਉਂਕਿ ਕਾਨੂੰਨ ਦੇ ਅਨੁਸਾਰ ਇਹ ਨੌਂਦਵਾਨ ਇੱਕ ਕ੍ਰਿਕਟ ਦਾ ਖਿਡਾਰੀ ਨੌਕਰੀ ਦਾ ਅਧਿਕਾਰੀ ਨਹੀਂ ਪਰ ਦੂਜੇ ਪਾਸੇ ਇਹ ਦੋਨਾਂ ਮਸਲਿਆਂ ਦੇ ਵਿੱਚ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਅਤੇ ਚਰਨਜੀਤ ਸਿੰਘ ਚੰਨੀ ਦਾ ਆਪਸ ਦੇ ਵਿੱਚ ਵਿਵਾਦ ਚੱਲਦਾ ਤਾਂ ਉੱਥੇ ਸੁਖਪਾਲ ਖੈਰਾ ਵਿੱਚ ਆ ਗਏ ਨੇ ਕਿਉਂਕਿ ਸੁਖਪਾਲ ਖੈਰਾ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮਸਲਾ ਹੁੰਦਾ ਹੈ ਉਹ ਆਮ ਕਰਕੇ ਉਹਨਾਂ ਮਸਲਿਆਂ ਦੇ ਵਿੱਚ ਆ ਜਾਂਦੇ ਨੇ ਔਰ ਕਿਤੇ ਨਾ ਕਿਤੇ ਤੱਥਾਂ ਆਧਾਰਿਤ ਗੱਲ ਕਰਦੇ ਵੀ ਨਜ਼ਰ ਆਉਂਦੇ ਨੇ ਤਾਂ ਇਸੇ ਨੂੰ ਲੈ ਕੇ ਸੁਖਪਾਲ ਸਿੰਘ ਖੈਰਾ ਨੇ ਇੱਕ ਰਿਪੋਰਟ ਜਨਤਕ ਕੀਤੀ ਉਹਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ ਕਿ ਜਿਹੜਾ ਮਾਨਯੋਗ ਹਾਈ ਕੋਰਟ ਦੇ ਵੱਲੋਂ ਇਸ ক্রিকেট ਦੇ ਖਿਡਾਰੀ ਨੂੰ ਜਿਹੜਾ ਸੀ ਨੌਕਰੀ ਦੇ ਵਿੱਚ ਪੂਰੀ ਯੋਗਤਾ ਨਾ ਹੋਣ ਕਰਕੇ ਨੌਕਰੀ ਤੋਂ ਇਨਕਾਰ ਕੀਤਾ ਗਿਆ ਹੈ ਫੇਰ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉੱਪਰ ਅਜਿਹੇ ਦੋਸ਼ ਲਗਾਉਣ ਦਾ ਕਾਰਨ ਕੀ ਹੈ ਕਿਉਂ ਜਾਣਬੁੱਝ ਕੇ ਜਿਹੜਾ ਹੈ ਸਾਡੀ ਪਾਰਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਸੁਖਪਾਲ ਸਿੰਘ ਖੈਰਾ ਨੇ ਤੱਥਾਂ ਦੇ ਆਧਾਰਤ ਕੀ ਕੀ ਗੱਲ ਕੀਤੀ ਹੈ ਇੱਕ ਵਾਰ ਉਹ ਪੂਰੀ ਗੱਲਬਾਤ ਵੀ ਤੁਹਾਡੇ ਸਨਮੁਖ ਰੱਖ ਦਿੰਦੇ ਹਾਂ ਇਸ ਵਕਤ ਮੇਰਾ ਲਾਈਵ ਹੋਣ ਦਾ ਮਕਸਦ ਇਹ ਆ ਕਿ ਜਿਹੜਾ ਹੁਣ ਤੋਂ ਤਕਰੀਬਨ 2 ਕੁ ਘੰਟੇ ਪਹਿਲਾਂ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਪੰਜਾਬ ਨੇ ਬੜੇ ਗੰਭੀਰ ਇਲਜ਼ਾਮ ਲਾਏ ਨੇ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਤੇ ਕਿ ਉਹਨਾਂ ਨੇ ਇੱਕ ক্রিকেট ਪਲੇਅਰ ਸੀਗਾ ਜਸਿੰਦਰ ਬੈਦਵਾਨ ਉਹਦੇ ਤੋਂ 2 ਕਰੋੜ ਰੁਪਇਆ ਉਹ ਐਦਾਂ ਕਰਦੇ ਸੀ 2-2 ਪਹਿਲਾਂ ਪਰ ਮਤਲਬ ਸੀਗਾ ਕਿ 2 ਕਰੋੜ ਰੁਪਇਆ ਰਿਸ਼ਵਤ ਮੰਗੀ ਉਹਨੂੰ ਇੱਕ ਸਰਕਾਰੀ ਨੌਕਰੀ ਦੇਣ ਵਾਸਤੇ ਮੇਰਾ ਚਰਨਜੀਤ ਸਿੰਘ ਚੰਨੀ ਨਾਲ ਕੋਈ ਵਿਸ਼ੇਸ਼ ਇਸ ਤਰ੍ਹਾਂ ਦਾ ਤੁਲਕਾਤ ਨਹੀਂਗਾ ਪਰ ਮੈਂ ਕਿਉਂਕਿ ਸਿਰਫ ਇਨਸਾਫ ਦੀ ਗੱਲ ਤੁਹਾਡੇ ਸਨਮੁਖ ਰੱਖਣਾ ਚਾਹੁੰਦਾ ਵਾਂ ਤੱਥਾਂ ਦੇ ਆਧਾਰ ਦੇ ਉੱਤੇ ਉਹ ਮੈਂ ਤੁਹਾਡਾ ਇਸ ਲਾਈਵ ਜ਼ਰੀਏ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਭਗਵੰਤ ਸਿੰਘ ਮਾਨ ਨੇ ਇਲਜ਼ਾਮ ਲਾਏ ਨੇ ਇਹ ਬੇਸਿਕਲੀ ਇੱਕ ਬਦਲਾਖੋਰੀ ਦੇ ਵਿੱਚ ਸਪਸ਼ਟ ਤੌਰ ਤੇ ਸਾਬਤ ਹੁੰਦੇ ਨੇ ਕਿਉਂਕਿ ਮੇਰੇ ਕੋਲ ਇੱਕ ਹਾਈ ਕੋਰਟ ਦਾ ਫੈਸਲਾ ਹੈ ਜਿਹੜਾ ਕਿ ਜਸਿੰਦਰ ਸਿੰਘ ਬੈਦਵਾਨ ਨੇ ਮਾਰਚ 2021 ਦੇ ਵਿੱਚ ਪੰਜਾਬ ਰਿਆਣਾ ਹਾਈ ਕੋਰਟ ਦੇ ਜੋ ਦੋ ਜੱਜਸ ਨੇ ਇੱਕ ਫੈਸਲਾ ਦਿੱਤਾ ਜਤਿੰਦਰ ਜਸਟਿਸ ਜਤਿੰਦਰ ਚੋਹਾਨ ਐਂਡ ਜਸਟਿਸ ਵਿਵੇਕ ਪੂਰੀ ਮਾਰਚ 31 2021 ਨੂੰ ਜਿਹੜੇ ਇਲਜ਼ਾਮ ਜਸਿੰਦਰ ਬੈਦਵਾਨ ਇੱਕ ਕ੍ਰਿਕਟਰ ਉਹ ਸਾਡਾ ਬੱਚਾ ਹੀ ਆ ਮੈਂ ਉਹਦੇ ਕੋਲ ਖਿਲਾਫ ਰਹਿਗਾ ਉਹਦੇ ذریعے ਭਗਵੰਤ ਮਾਨ ਨੇ ਉਹਨਾਂ ਨੂੰ ਬੇਸਿਕਲੀ ਇੱਕ ਸਹਾਰਾ ਬਣਾਇਆ ਵਾ ਕਾਂਗਰਸ 'ਤੇ ਅਟੈਕ ਕਰਨ ਦਾ ਜਾਂ ਚਰਨਜੀਤ ਸਿੰਘ ਚੰਨੀ ਦੇ 'ਤੇ ਅਟੈਕ ਕਰਨ ਦਾ ਕਿ ਚਰਨਜੀਤ ਸਿੰਘ ਚੰਨੀ ਉਹਨੂੰ ਨੌਕਰੀ ਦੇਣ ਦੇ ਇਵਜ਼ ਵਿੱਚ ਉਹਦਾ ਕੋਈ ਭਤੀਜੇ ਦਾ ਨਾਮ ਲੈ ਰੇ ਜਸ਼ਨ ਦਾ ਕਿ ਉਹ 2 ਕਰੋੜ ਰੁਪਇਆ ਰਿਸ਼ਵਤ ਮੰਗ ਰਿਆ ਸੀਗਾ ਉਹ ਰਿਸ਼ਵਤ ਤਾਂ ਮੰਗਦਾ ਜੇ ਜਸ਼ਨਜੀਤ ਦਾ ਕੋਈ ਰਾਈਟਫੁੱਲ ਕਲੇਮ ਹੁੰਦਾ ਮਾਰਚ 31 2021 ਨੂੰ ਪੰਜਾਬ ਰੈਣਾ ਹਾਈ ਕੋਰਟ ਦੇ ਡਬਲ ਬੈਂਚ ਨੇ ਫੈਸਲਾ ਦਿੱਤਾ ਜਿਹੜੀ ਪਟੀਸ਼ਨ ਜਸ਼ਨਜੀਤ ਸੌਰੀ ਜਸਿੰਦਰ ਬੈਦਵਾਨ ਨੇ ਕੀਤੀ ਕਿ ਮੈਨੂੰ ਨੌਕਰੀ ਜਿਹੜੀ ਆ ਦਿੱਤੀ ਜਾਵੇ ਕਿਉਂਕਿ ਮੈਂ ਸਪੋਰਟਸ ਕੋਟੇ ਚ ਅਪਲਾਈ ਕੀਤਾ ਸੀਗਾ ਲੇਕਿਨ ਇਸ ਫੈਸਲੇ ਵਿੱਚ ਇਹ ਬੜਾ ਡਿਟੇਲ ਫੈਸਲਾ ਮੇਰੇ ਕੋਲ ਤਾਂ ਚਲੋ 3-4 ਪੇजेस ਨੇ ਲੇਕਿਨ ਲਾਸਟ ਪੇਜ ਮੈਂ ਤੁਹਾਨੂੰ ਹੋਰ ਕਲੀਨ ਸ਼ਾਟ ਦਿਖਾ ਸਕਦਾ ਬੜਾ ਕੇਅਰਫੁਲੀ ਲਾਸਟ ਪੈਰਾ ਤੁਸੀਂ ਫੋਕਸ ਕਰ ਦਿਓ ਹਾਈ ਕੋਰਟ ਕਹਿੰਦਾ ਵਾ ਕਿ ਜਸਿੰਦਰ ਬੈਦਵਾਂ ਨੂੰ ਇਸ ਕਰਕੇ ਨੌਕਰੀ ਨਹੀਂ ਦਿੱਤੀ ਜਾਂਦੀ ਕਿਉਂਕਿ ਜਿਹੜਾ ਇੰਡੀਅਨ 올림픽ਸ ਐਸੋਸੀਏਸ਼ਨ ਦੇ ਮੁਤਾਬਕ ਕ੍ਰਿਕਟ ਜਿਹੜੀ ਹੈ ਗੇਮ ਉਹ ਪੰਜਾਬ ਦੇ ਜਾਂ ਜਿਹੜੇ ਵੀ ਆਪਣੇ ਰੂਲਸ ਨੇ ਉਹਦੇ ਅਧੀਨ ਉਹ ਉਹਦੀ ਯੋਗਤਾ ਬਣਦੀ ਨਹੀਂ ਹੈ ਔਰ ਇਸ ਤੋਂ ਪਹਿਲਾਂ ਜਸਵਿੰਦਰ ਬੈਦਵਾਨ ਕ੍ਰਿਕਟਰ ਨੇ ਲੋਅਰ ਕੋਰਟਸ 'ਤੇ ਜਾ ਕੇ ਸੈਸ਼ਨ ਕੋਰਟ 'ਤੇ ਜਾ ਕੇ ਇੱਕ ਪਟੀਸ਼ਨ ਕੀਤੀ ਸੀਗੀ ਜਿਹਦੀ ਅਪੀਲ ਵਿੱਚ ਜਸਵਿੰਦਰ ਬੈਦਵਾਨ ਦਾ ਕੇਸ ਸੁਣਿਆ ਗਿਆ ਹਾਈ ਕੋਰਟ ਪੰਜਾਬ ਰਾਜਨਾ ਹਾਈ ਕੋਰਟ ਦੇ ਵਿੱਚ ਔਰ 31 ਮਾਰਚ ਨੂੰ ਜਿਹੜਾ ਸਿਕਾਇਏ ਫੈਸਲਾ ਆ ਗਿਆ ਕਿ ਜਸਵਿੰਦਰ ਬੈਦਵਾਨ ਦਾ ਕੋਈ ਕਲੇਮ ਇਸ ਨੌਕਰੀ ਤੇ ਨਹੀਂ ਬਣਦਾ ਸਪੋਰਟਸ ਕੋਰਟੇ ਵਿੱਚ ਜਦ ਜਦ ਮਾਰਚ 31 2021 ਨੂੰ ਇਹ ਫੈਸਲਾ ਆ ਜਾਂਦਾ ਵਾ ਤੇ ਚੰਨੀ ਦਾ ਬਣਦਾ ਵਾ ਚੀਫ ਮਨਿਸਟਰ ਚਰਨਜੀਤ ਸਿੰਘ ਚੰਨੀ ਬਣਦੇ ਨੇ ਚੀਫ ਮਨਿਸਟਰ ਸਮਵੇਅਰ ਸਪਟੈਂਬਰ ਦੇ ਵਿੱਚ ਤਾਂ ਜਦ ਹਾਈ ਕੋਰਟ ਨੇ ਉਹਨੂੰ ਡਿਨਾਈ ਕਰਤਾ ਤੇ ਚਰਨਜੀਤ ਸਿੰਘ ਚਾਹੁੰਦੇ ਹੋਏ ਵੀ ਜੇ ਚਾਹੁੰਦੇ ਵੀ ਉਹ ਕਿ ਮੈਂ ਫਲਾਣੇ ਮੁੰਡੇ ਨੂੰ ਨੌਕਰੀ ਦੇਣੀ ਉਹ ਦੇ ਨਹੀਂ ਸਕਦੇ ਕਿਉਂਕਿ ਕਾਨੂੰਨ ਦੀ ਉਲੰਘਣਾ ਸਾਬਤ ਹੋ ਚੁੱਕੀ ਸਗੀ ਹਾਈ ਕੋਰਟ ਦੇ ਫੈਸਲੇ ਦੇ ਵਿੱਚ ਤੋ ਹੁਣ ਮੈਂ ਭਗਵੰਤ ਸਿੰਘ ਮਾਨ ਹੁਣਾਂ ਨੂੰ ਬੜੇ ਨਿਮਰਤਾ ਨਾਲ ਪੁੱਛਣਾ ਚਾਹਣਾ ਕਿ ਤੁਸੀਂ ਪਹਿਲੀ ਗੱਲ ਤਾਂ ਤੁਹਾਨੂੰ ਸ਼ੋਬਦਾ ਹੀ ਨਿਕਾ ਐਜ਼ ਅ ਚੀਫ ਮਿਨਿਸਟਰ ਜੇ ਤੁਹਾਡੇ ਕੋ ਫਰਜ਼ ਕਰੋ ਇੱਕ ਕ੍ਰਿਕਟਰ ਨੇ ਕੰਪਲੇਨਟ ਕੀਤੀ ਧਰਮਸ਼ਾਲਾ ਦੇ ਕਿਸੇ ਕ੍ਰਿਕਟ ਗਰਾਊਂਡ ਦੇ ਵਿੱਚ ਕਿ ਕਿਸੇ ਕ੍ਰਿਕਟ ਮੈਚ ਦੇ ਦੌਰਾਨ ਤੁਸੀਂ ਆਪਣੇ ਪਰਿਵਾਰ ਨਾਲ ਪੂਰਾ ਹੈਲੀਕਾਪਟਰ ਲੈ ਕੇ ਗਏ ਸੀ ਪੰਜਾਬ ਸਰਕਾਰ ਦਾ ਤੁਹਾਡੀ ਆਪਣੀ ਜ਼ਾਤੀ ਵਿਜ਼ਿਟ ਸੀਗੀ ਸ਼ਾਇਦ ਤੁਸੀਂ ਉਸ ਦਿਨ ਆਪਣੇ ਮਾਤਾ ਜੀ ਨੂੰ ਆਪਣੀ ਧਰਮ ਪਤਨੀ ਨੂੰ ਨਾਲ ਲੈ ਕੇ ਗਏ ਸੀ ਚਲੋ ਲੈ ਗਏ ਉਹ ਵੀ ਛੱਡ ਦਿਓ ਉਸ ਗੱਲ ਨੂੰ ਪਰ ਤੁਸੀਂ ਉੱਥੇ ਜਾ ਕੇ ਕਿਹਾ ਫਿਰ ਆ ਕੇ ਪੰਜਾਬ ਕੰਫੈਸ ਕੀਤਾ ਇਹ ਡਿਸਕਲੋਸ ਕੀਤਾ ਕਿ ਮੈਨੂੰ ਇੱਕ ਕ੍ਰਿਕਟਰ ਮਿਲਿਆ ਉਸਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਇਦਾਂ ਉਹ ਉਹਨੇ ਕ੍ਰਿਕਟਰ ਨੇ ਇਲਜ਼ਾਮ ਲਾਇਆ ਕਿ ਮੇਰੇ ਕੋਲ ਦੋ ਮੰਗਿਆ ਤੇ ਅਸੀਂ ਸਮਝਾ ਕਿ ਸ਼ਾਇਦ 2 ਲੱਖ ਮੰਗਿਆ ਲੇਕਿਨ ਉਹਨਾਂ ਦਾ ਅਲਟੀਮੇਟਲੀ 2 ਕਰੋੜ ਸਾਬਤ ਹੋਇਆ ਇਹ ਅੱਜ ਸਾਰਾ ਖੁਲਾਸਾ ਭਗਵੰਤ ਸਿੰਘ ਮਾਨ ਨੇ ਇੱਕ ਚੀਫ ਮਿਨਿਸਟਰ ਨੇ ਚੰਡੀਗੜ੍ਹ ਵਿੱਚ ਬੈਠ ਕੇ ਪ੍ਰੈਸ ਵਾਰਤਾ ਦੇ ਵਿੱਚ ਕੀਤੇ ਨੇ ਪਹਿਲੀ ਗੱਲ ਤਾਂ ਇਹ ਉਹਨਾਂ ਨੂੰ ਸ਼ੋਪਦੀ ਨਹੀਂ ਅਗਰ ਫਰਜ਼ ਕਰੋ ਉਹਨਾਂ ਕੋ ਕੰਪਲੇਂਟ ਆਉਂਦੀ ਵੀ ਹੈ ਕੋਈ ਇਦਾਂ ਤਾਂ ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਨੇ ਐਂਟੀ ਕ腐ਪਸ਼ਨ ਬਿਊਰੋ ਦੇ ਵਿੱਚ ਜਿਹੜਾ ਇਹਨਾਂ ਨੇ ਬਣਾਇਆ ਹੈਲ ਤੁਹਾਨੂੰ ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਨੇ ਤੁਸੀਂ ਉਹਨਾਂ ਨੂੰ ਫਾਰਵਰਡ ਕਰੋ ਟੂ ਦੀ ਲੈਜਿਟਿਮੇਟ ਅਥਾਰਟिटीज ਚਾਹੇ ਵਿਜੀਲੈਂਸ ਆ ਚਾਹੇ ਪੰਜਾਬ ਪੁਲਿਸ ਆ ਉਹ ਉਸ ਨੂੰ ਉਹਦੀ ਕੋਕ ਕਰਨਗੇ ਕੋਕ ਕਰਨ ਤੋਂ ਬਾਅਦ ਅਗਰ ਕੋਈ ਐਫ ਆਈ ਆਰ ਬਣਦੀ ਉਹ ਰਜਿਸਟਰ ਕਰਨਗੇ فرض ਕਰੋ ਹੁਣ ਚੀਫ ਮਿਨਿਸਟਰ ਪ੍ਰੈਸ ਕਾਨਫਰੰਸ ਕਰਕੇ ਨਾਲ ਮੁਦਈਆਂ ਨੂੰ ਬਿਠਾ ਕੇ ਇੱਕ ਸਾਬਕ ਮੁੱਖ ਮੰਤਰੀ ਤੇ ਇਲਜ਼ਾਮ ਲਗਾ ਰਿਹਾ ਵਾ ਤੇ ਹੁਣ ਦੱਸੋ ਮੈਨੂੰ ਕਿਹੜੀ ਜਾਂਚ ਏਜੰਸੀ ਆ ਜਿਹੜੀ ਮੁੱਖ ਮੰਤਰੀ ਨੂੰ ਬਾਈਪਾਸ ਕਰ ਸਕਦੀ ਆ فرض ਕਰੋ ਕਿਸੇ ਵਿਜੀਲੈਂਸ ਨੂੰ ਜਾਂਚ ਦਿੰਦੇ ਨੇ ਕਿਸੇ ਆਈ ਜੀ ਅਫਸਰ ਆਈ ਜੀ ਲੈਵਲ ਅਫਸਰ ਨੂੰ ਜਾਂ ਐਸ ਐਸ ਪੀ ਲੈਵਲ ਦੇ ਅਫਸਰ ਨੂੰ ਉਹਦੀ ਕੀ ਮਜਾਲ ਆ ਕਿ ਉਹ ਭਗਵੰਤ ਮਾਨ ਦੇ ਆਰਡਰਸ ਨੂੰ ਡਿਫਾਈ ਕਰਕੇ ਚੀਫ ਮਿਨਿਸਟਰ ਦੇ ਆਰਡਰਸ ਨੂੰ ਡਿਫਾਈ ਕਰਕੇ ਤੇ ਕਵੇ ਕਿ ਜੀ ਚਰਨਜੀਤ ਸਿੰਘ ਚੰਨੀ ਦਾ ਕੋਈ ਕਸੂਰ ਨਹੀਂਗਾ ਉਹਨੇ ਕੋਈ ਰਿਸ਼ਵਤ ਨਹੀਂ ਲਈ ਇਹਦਾ ਪਰਚਾ ਦਰਜ ਹੋਣਾ ਤੈਅ ਹੈਗਾ ਵਾ ਔਰ ਇਹ ਤੋਂ ਸਾਫ਼ ਸਪਸ਼ਟ ਹੋ ਗਿਆ ਕਿ ਭਗਵੰਤ ਸਿੰਘ ਮਾਨ ਦੀ ਮਨਸ਼ਾ ਪਤਾ ਕੀ ਹੈ ਕਿ ਕਿਸੇ ਤਰੀਕੇ ਨਾਲ ਬਾਈ ਹੁੱਕ ਔਰ ਬਾਈ ਕ੍ਰੁਕ ਮੈਂ ਚਰਨਜੀਤ ਸਿੰਘ ਚੰਨੀ ਨੂੰ ਅੰਦਰ ਕਰਨਾ ਹੀ ਕਰਨਾ ਵਾ ਕਹਾਣੀ ਇੰਨੀ ਆ ਦੋਸਤੋ ਸਿਰਫ ਔਰ ਇਥੋਂ ਅੱਗੇ ਮੈਂ ਚਲਣਾ ਚਾਹਣਾ ਕਿ ਜਸਿੰਦਰ ਦਾ ਕਲੇਮ ਹਾਈ ਕੋਰਟ ਨੇ ਡਿਨਾਈ ਕਰਤਾ 31 ਮਾਰਚ 2021 ਨੂੰ ਪਰ ਕਟਾਰੂ ਚੱਕ ਦਾ ਕੀ ਬਣਿਆ ਭਗਵੰਤ ਸਿੰਘ ਮਾਨ ਜੀ ਇਹ ਦੱਸੋ ਜਰਾ ਕਟਾਰੂ ਚੱਕ ਦੇ ਖਿਲਾਫ ਉਹਦਾ ਜਿਹੜਾ ਸ਼ੋਸ਼ਣ ਕੀਤਾ ਗਿਆ ਉਸ ਨੌਜਵਾਨ ਦਾ ਕੇਸ਼ਵ ਦਾ ਉਸ ਨੇ ਐਸ்சி ਕਮਿਸ਼ਨ ਐਸ்சி ਸ਼ੈਡਿਊਲ ਕਾਸਟ ਕਮਿਸ਼ਨ ਆਫ ਇੰਡੀਆ ਸ਼ਾਇਦ ਮਿਸਟਰ ਵਿਜੇ ਸੰਪਲਾ ਨੇ ਉਹਦੇ ਚੇਅਰਮੈਨ ਉਹਨਾਂ ਦੇ ਕੋਲ ਜਾ ਕੇ ਖੁਦ ਕੰਪਲੇਂਟ ਕੀਤੀ ਬਹੁਤ ਸਾਰੇ ਚੈਨਲਸ ਨੂੰ ਟੀਵੀ ਇੰਟਰਵਿਊਜ਼ ਦਿੱਤੀਆਂ ਉਸ ਨੇ ਫਿਰ ਐਸਆਈਟੀ ਜਿਹੜੀ ਬਣਾਈ ਜਿਹੜੀ ਬਣਾਉਣੀ ਪਈ ਮਜਬੂਰੀ ਚ ਕਿਉਂਕਿ ਗਵਰਨਰ ਪੰਜਾਬ ਨੇ ਉਸ ਵੀਡੀਓਜ਼ ਨੂੰ ਆਥੈਂਟੀਕੇਟ ਕਰਕੇ ਉਹਦੀ ਪੁਸ਼ਟੀ ਕਰਕੇ ਪੰਜਾਬ ਸਰਕਾਰ ਨੂੰ ਭੇਜਤਾ ਕਿ ਇਹਦੀ ਜਾਂਚ ਕਰਾਈ ਜਾਵੇ ਐਸਆਈਟੀ ਬਣ ਗਈ ਜੀ ਇੱਕ ਮਹੀਨਾ ਹੋ ਗਿਆ ਪੂਰਾ ਭਗਵੰਤ ਸਿੰਘ ਮਾਨ ਜੀ ਇੱਕ ਮਹੀਨਾ ਤੁਸੀਂ ਕਟਾਰੂ ਚੱਕ ਦੇ ਖਿਲਾਫ ਕੋਈ ਜਾਂਚ ਨਹੀਂ ਹੋਣ ਦਿੱਤੀ ਐਸਆਈਟੀ ਕੀ ਕਹਿੰਦੀ ਆ ਕਿ ਕਿ ਉਹ ਬੰਦਾ ਲੱਭੋ ਔਰ ਸ਼ਾਇਦ ਮੈਨੂੰ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ ਕਿ ਉਹ ਨੌਜਵਾਨ ਕੇਸ਼ਵ ਜਿਹੜਾ ਸੀਗਾ ਜਿਹੜਾ ਅ ਸਰੀਰਕ ਸ਼ੋਸ਼ਣ ਦਾ ਇੱਕ ਵਿਕਟਮ ਸੀ ਉਸ ਨੂੰ ਇਹ ਆਪਣੇ ਕਬਜ਼ੇ ਵਿੱਚ ਲੈ ਚੁੱਕੇ ਨੇ ਔਰ ਤਦ ਕੋ ਹੁਣ ਬਿਆਨ ਦੇਵੋਣਗੇ ਕਿ ਕਟਾਰੂ ਚੱਕ ਤਾਂ ਮੈਨੂੰ ਕਦੀ ਜਾਣਦਾ ਹੀ ਨਹੀਂ ਹਾਲਾਂਕਿ ਥੇਰ ਇਜ਼ ਵੀਡੀਓਗ੍ਰਾਫਿਕ ਐਵਿਡੈਂਸ ਥੇਰ ਇਜ਼ ਅ ਕੰਪਲੇਨ ਬਿਫੋਰ ਦੀ ਐਸਸੀ ਕਮਿਸ਼ਨ ਆਫ ਇੰਡੀਆ ਪਰ ਕਹਿਣਗੇ ਜੀ ਸਾਨੂੰ ਤਾਂ ਜਾਣਦਾ ਸੀ ਉਹਨੂੰ ਕਲੀਨ ਚਿੱਟ ਦੇਵੋਣਗੇ ਮਤਲਬ ਦੇਖੋ ਸਰਕਾਰ ਕੀ ਕਰ ਰਹੀ ਹੈਗੀ ਚਰਨਜੀਤ ਸਿੰਘ ਚੰਨੀ ਨੂੰ ਇੱਕ ਇਹੋ ਜਿਹਾ ਕੇਸ ਪਸਾਇਆ ਜਾ ਰਿਹਾ ਜਿਹਦੇ ਚ ਹਾਈ ਕੋਰਟ ਨੇ ਪਹਿਲਾਂ ਹੀ ਉਹਦੇ ਜਸਿੰਦਰ ਬੈਦਵਾਨ ਦੇ ਕਲੇਮਸ ਨੂੰ ਰਿਜੈਕਟ ਕਰਤਾ ਵਾ ਇਸ ਹਾਈ ਕੋਰਟ ਦੇ ਜਜਮੈਂਟ ਦੇ ਜ਼ਰੀਏ ਤੁਸੀਂ ਨੰਬਰ ਦੇਖ ਸਕਦੇ ਹੋ ਉਹਦੇ ਕਲੇਮਸ ਨੂੰ ਰਿਜੈਕਟ ਕਰਤਾ ਪਰ ਉਹ ਕਹਿੰਦਾ ਮੈਂ ਚੰਨੀ ਦੇ ਪਰਚਾ ਦਰਜ ਕਰਾਉਂਗਾ ਔਰ ਕਿਹੜੀ ਜੇਲ੍ਹ 'ਚ ਭੇਜਾਂਗੇ ਤੁਸੀਂ ਮਤ ਪੁੱਛੋ ਮੈਨੂੰ ਪਰ ਜਿਹੜੇ ਮਨਿਸਟਰ ਦੇ ਖਿਲਾਫ ਵੀਡੀਓਗ੍ਰਾਫਿਕ ਐਵਿਡੈਂਸ ਹੈ ਉਹਨੂੰ ਅਜ ਤੱਕ ਐਸਆਈਟੀ ਜਿਹੜੀ ਬਣਾਈ ਆ ਤੀਆਂ ਦਿਨਾਂ ਦੇ ਵਿੱਚ ਉਹਨੂੰ ਸੱਦਿਆ ਵੀ ਨਹੀਂ ਉਹਨੂੰ ਬਲਾ ਕੇ ਉਹਦੇ ਰਿਕਾਰਡ ਵੀ ਨਹੀਂ ਕੀਤੀ ਸਟੇਟਮੈਂਟ ਉਹਨੂੰ ਵੀਡੀਓਜ਼ ਦਿਖਾਈਆਂ ਨਹੀਂ ਉਹਨੂੰ ਕਨਫਰੰਟ ਨਹੀਂ ਕੀਤਾ ਆ ਪੰਜਾਬ ਦੇ ਵਿੱਚ ਬਦਲਾਅ ਦੀ ਰਾਜਨੀਤੀ ਮੇਰੇ ਦੋਸਤੋ ਇਹ ਆ ਚੱਲ ਰਹੀ ਹੈ ਬਸ ਇੰਨਾ ਹੀ ਤੁਹਾਨੂੰ ਦੱਸਣਾ ਸੀਗਾ ਬਾਕੀ ਤੁਸੀਂ ਜਿਆਦਾ ਬਿਹਤਰੀਨ ਜੱਜ ਹੋ ਠੀਕ ਆ ਜਲੰਧਰ ਇਹ ਕਲੈਕਸ਼ਨ ਕੀ ਜਿੱਤ ਲਿਆ ਇਹਦਾ ਮਤਲਬ ਤੁਸੀਂ ਇੰਨੇ ਮੱਤ ਹੰਕਾਰੋ ਕਿ ਤੁਸੀਂ ਸਭ ਕੁਝ ਛਿੱਕੇ ਤੇ ਟੰਗ ਦਿਓ ਕੱਢਣਾ ਕਟਾਰੂ ਚੱਕ ਸੀਗਾ ਕੱਢਿਆ ਕੌਣ ਇੰਦਰਬੀਰ ਨੇਚਰ ਇੱਕ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਕਿ ਇੱਕ ਗੁਰਸਿੱਖ ਇੱਕ ਅੱਛਾ ਮੰਤਰੀ ਇਹ ਦੱਸਿਆ ਨਹੀਂ ਕਿ ਉਹਨੇ ਕਿ ਅਸਤੀਫਾ ਕਿਉਂ ਦਿੱਤਾ ਦਵਾਇਆ ਉਹਦੀ ਬਾਹ ਮਰੋੜ ਕੇ ਉਹਦੀ ਐਦਾਂ ਬਾਹ ਮਰੋੜੀ ਆ ਇੰਦਰਬੀਰ ਨਿੱਜਰ ਦੀ ਕਿ ਚੱਲ ਅਸਤੀਫਾ ਦੇ ਦੇ ਅਸੀਂ ਫਲਾਣੇ ਦੋ ਮੰਤਰੀ ਬਣਾਉਣੇ ਔਰ ਨਾਲ ਮੇਰੀ ਹਮਦਰਦੀ ਥੋੜੀ ਕੁਲਦੀਪ ਢਾਲੀਵਾਲ ਨਾਲ ਵੀ ਹੈ ਕੁਲਦੀਪ ਢਾਲੀਵਾਲ ਇਹ ਕੰਮ ਕਰ ਰਿਹਾ ਸੀ ਕੈਂਪੇਨ ਚਲਾਇਆ ਸੀ ਐਜ਼ ਪੰਚਾਇਤ ਮਿਨਿਸਟਰ ਕਿ ਮੈਂ ਜ਼ਮੀਨਾਂ ਛਟਾਉਣੀਆਂ ਨੇ ਉਹਦਾ ਵਿਭਾਗਾਂ ਵੀ ਕੱਟ ਕੇ ਦੇ ਦਿੱਤਾ ਉਹਨੂੰ ਉਹਨੂੰ ਆਲਮੋਸਟ ਨਿਹੱਥਾ ਕਰ ਦਿੱਤਾ ਉਹਨੂੰ ਸਿਰਫ ਦੋ ਵਿਭਾਗੇ ਰਹਿਣ ਦਿੱਤੇ ਇੱਕ ਐਨ ਆਰ ਆਈ ਇੱਕ ਐਡਮਿਨਿਸਟ੍ਰੇਟਿਵ ਰਿਫਾਰਮ ਜੇ ਦੀ ਕੋਈ ਫਾਈਲ ਹੀ ਨਹੀਂ ਆਉਂਦੀ ਕਿਸੇ ਮਿਨਿਸਟਰ ਦੇ ਕੋਲ ਆ ਸਾਡੇ ਪੰਜਾਬ ਦੇ ਹਾਲਾਤ ਨੇ ਇਸ ਲਈ ਮੈਂ ਸਿਰਫ ਇਹ ਕਹਿਣਾ ਚਾਹਣਾ ਵਾਂ ਕਿ ਸਰਾਸਰ ਬਦਲਾਖੋਰੀ ਤੇ ਉਤਰੋ ਔਰ ਮੈਂ ਤੁਹਾਡੇ ਸਾਹਮਣੇ ਜਾਗਦਾ ਜੀਂਦਾ ਸਬੂਤ ਆ ਕਟਾਰੂ ਚੱਕ ਦਾ ਮਸਲਾ ਚੱਕਿਆ ਪਹਿਲੀ ਤਾਰੀਖ ਨੂੰ 2 ਤਾਰੀਖ ਨੂੰ ਪਹਿਲੀ ਐਫ ਆਈ ਆਰ 12 ਤਾਰੀਖ ਨੂੰ ਮੈਨੂੰ ਜ਼ਮਾਨਤ ਮਿਲਦੀ ਆ ਕਬੂਤਲਾ ਦੇ ਸੈਸ਼ਨ ਕੋਰਟ ਚੋਂ 11 ਰਾਤ ਨੂੰ ਇੱਕ ਗੁਪਤ ਐਫ ਆਈ ਆਰ ਮੇਰੇ ਖਿਲਾਫ 37 ਸਾਲ ਪੁਰਾਣਾ ਰਿਕਾਰਡ ਕੱਢਿਆ ਮੇਰੇ ਦੋਸਤੋ 37 ਇਅਰਸ 올ਡ ਰਿਕਾਰਡ ਮੇਰੀ ਫੈਮਿਲੀ ਨਾਲ ਜਿਹੜੇ ਤਬਾਦਲੇ ਮੈਂ ਆਪਣੀ ਸਿਸਟਰ ਨਾਲ ਕੀਤੇ ਆਪਣੀ ਭੈਣ ਨਾਲ ਆਪਣੀ ਦਾਦੀ ਨਾਲ ਕੀਤੇ ਆਪਣੇ ਭੂਆ ਦੇ ਮੁੰਡੇ ਨਾਲ ਕੀਤੇ ਜਿਹਦੇ ਚ ਕੋਈ ਲੈਣਾ ਦੇਣਾ ਨਹੀਂ ਕਿਸੇ ਤੀਸਰੇ ਚੌਥੇ ਬੰਦੇ ਦਾ ਸ਼ਿਕਾਇਤ ਕਰਾਈ ਜਿਹੜਾ ਜ਼ਮਾਨਤ ਜ਼ਬਤ ਬੰਦਾ ਸੀਗਾ ਭਲੱਥ ਦਾ ਉਹਦੇ ਕੋਲ ਸ਼ਿਕਾਇਤ ਲੈ ਲਈ ਪ੍ਰੋਕਿਊਰ ਕੀਤੀ ਔਰ ਮੇਰੇ ਖਿਲਾਫ ਐਫ ਆਈ ਆਰ ਜਿਹੜੀ ਆ ਉਹ ਭਲੱਥ ਥਾਣੇ ਵਿੱਚ ਦਰਜ ਕੀਤੀ ਹੋਈ ਆ ਕਿ ਇਸ ਤਰ੍ਹਾਂ ਨਾਲ ਪੰਜਾਬ ਅਸੀਂ ਚਲਾਵਾਂਗੇ ਕਿ ਇਹ ਤੁਹਾਡੀ ਬਦਲਾਅ ਦੀ ਰਾਜਨੀਤੀ ਹੈ ਛੱਡੋ ਇਹਨਾਂ ਗੱਲਾਂ ਨੂੰ ਪਲੀਜ਼ ਕੰਮ ਕਰੋ ਜਿਹੜੇ ਲੋਕਾਂ ਨੇ ਤੁਹਾਨੂੰ 92 ਬੰਦਿਆਂ ਨੂੰ ਦਿੱਤੇ ਆ ਮੈਂਡੇਟ ਦਿੱਤਾ ਵਾ ਡੋਨਟ ਇਨਡਲਜਨ ਦਿਸ ਵਿਚ ਹੰਟਿੰਗ ਦਿਸ ਵਿਂਡੇਟਿਕ ਵਿਂਡਿਕ ਵਿਂਡਿਕਟਿਵ ਪੋਲਿਟਿਕਸ ਇਹਦਾ ਕੋਈ ਕੁਝ ਨਹੀਂ ਲਾਭ ਹੋਵੇਗਾ ਹਾਂ ਜੇ ਤੁਸੀਂ ਮਾਨੀ ਬਣਾ ਲਿਆ ਮੁੱਖ ਮੰਤਰੀ ਨੇ ਕਿ ਮੈਂ ਫਲਾਣੇ ਬੰਦੇ ਨੂੰ ਅੰਦਰ ਕਰਨਾ ਖੈਰੇ ਨੂੰ ਅੰਦਰ ਕਰਨਾ ਚੰਨੀ ਨੂੰ ਅੰਦਰ ਕਰਨਾ ਉਹ ਤੁਸੀਂ ਕਰ ਲਿਓ ਜੇ ਤੁਹਾਨੂੰ ਇਹ ਨਾਲ ਤੁਹਾਡੀ ਆਤਮਾ ਨੂੰ ਸ਼ਾਂਤੀ ਮਿਲਦੀ ਵੀ ਹੈਵ ਨੋ ਆਬਜੈਕਸ਼ਨ ਐਟ ਆਲ ਜ਼ਿਲ੍ਹਾ ਸਾਡੇ ਆਸਤੇ ਕੋ ਨਵੀਆਂ ਗੱਲਾਂ ਨਹੀਂ ਗਿਆ ਮੇਰੇ ਪਿਤਾ ਜੀ ਨੇ ਬਹੁਤ ਕਈ ਕਈ ਸਾਲ ਕੱਟੇ ਨੇ ਨੈਸ਼ਨਲ ਸਿਕਿਉਰਿਟੀ ਐਕਟ ਵਿੱਚ ਜੇਲ੍ਹਾਂ ਵਿੱਚ ਇਸ ਕਰਕੇ ਮੈਂ ਤੁਹਾਨੂੰ ਸਿਰਫ ਕਹਿਣਾ ਚਾਹੁੰਦਾ ਇਹ ਸਾਰਾ ਜਿਹੜੀ ਬਦਲਾਖੋਰੀ ਦੀ ਕਾਰਵਾਈ ਬੰਦ ਕਰੋ ਪੰਜਾਬ ਨੇ ਜਿਹੜਾ ਤੁਹਾਨੂੰ ਦਿੱਤਾ ਲੋਕਾਂ ਦਾ ਕੰਮ ਕਰੋ ਵਿਕਾਸ ਕਰਾਓ ਜਿਹੜੇ ਇਸ਼ੂਸ ਪੈਂਡਿੰਗ ਨੇ ਸਾਡੇ ਨੌਜਵਾਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਵਿੱਚ ਜਿਹੜਾ ਸਾਮ ਭੇਜਿਆ ਉਹ ਤੋਂ ਉਹਨਾਂ ਦੀ ਨੈਸ਼ਨਲ ਸਿਕਿਉਰਿਟੀ ਐਕਟਲੀ ਡਿਟੈਂਸ਼ਨਾਂ ਰੱਦ ਕਰੋ ਉਹਨਾਂ ਨੂੰ ਵਾਪਸ ਪੰਜਾਬ ਦੇ ਵਿੱਚ ਲੈ ਕੇ ਆਓ ਔਰ ਇਨਸਾਫ ਪਸੰਦੀ ਦਾ ਰਾਜ ਦੋ ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਫਿਰ ਕਹਿਣਾ ਚਾਹੁੰਦਾ ਕਿ ਮੇਰੇ ਹਿਸਾਬ ਦੇ ਨਾਲ ਚੰਨੀ ਚਰਨਜੀਤ ਸਿੰਘ ਚੰਨੀ ਕੈਨੋਟ ਡਿਮਾਂਡ ਅ ਪ੍ਰਾਈਵ ਆਫ 2 ਕਰੋੜ ਰੁਪੀਆ आफ्टर ਦੀ ਡਿਸੀਜਨ ਆਫ ਦੀ ਹਾਈ ਕੋਰਟ ਆਨ ਬੇਸਡ 31 ਮਾਰਚ 2021 ਵੈਨ ਦੇ ਹੈਵ ਆਲਰੇਡੀ ਰਿਜੈਕਟਡ ਦਾ ਕਲੇਮ ਆਫ ਕ੍ਰਿਕਟਰ ਪਲੇਅਰ ਜਸ ਇੰਦਰ ਬੈਦਵਾਨ ਜਿਹੜਾ ਕਿ ਸਾਡਾ ਹੀ ਬੱਚਾ ਵਾ ਔਰ ਉਹਨਾਂ ਨੂੰ ਮੈਂ ਮੈਂ ਬੇਨਤੀ ਕਰੂੰਗਾ ਕਿ ਠੀਕ ਹੈ ਅੱਜ ਤੁਸੀਂ ਇੱਕ ਕਿਸੇ ਦੇ ਕਹਿਣ ਦੇ ਉੱਤੇ ਉਹਨਾਂ ਦੇ ਆ ਕੇ ਮੋਰੇ ਕੰਪਲੇਨਟ ਕਰਦੇ ਸਾਨੂੰ ਕੋਈ ਉਸ ਗੱਲ ਦਾ ਵੀ ਇਤਰਾਜ਼ ਨਹੀਂਗਾ ਹੋ ਸਕਦਾ ਤੁਹਾਡੇ ਨਾਲ ਕਿਸੇ ਨੇ ਵਿੱਚੋਂ ਦੀ ਕੋਈ ਕੋਈ ਇਸ ਤਰ੍ਹਾਂ ਦੀ ਗੱਲ ਤੁਹਾਨੂੰ ਐਕਸਪਲੋਇਟ ਕੀਤਾ ਹੋਵੇ ਬਟ ਆਉਣ ਤੋਂ ਪਹਿਲਾਂ ਪਲੀਜ਼ ਆਪਣੇ ਆਪਣੇ ਫੈਕਟਸ ਵੀ ਸਾਰੇ ਪਬਲਿਕ ਡੋਮੇਨ ਵਿੱਚ ਲੈ ਕੇ ਆਓ ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਵਾਸਤੇ ਧੰਨਵਾਦ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੀਐਨ ਮੀਡੀਆ ਦੇ ਨਾਲ ਜੁੜੇ ਹੋ ਮੈਂ ਰਜਿੰਦਰ ਸਿੰਘ ਸਵਰਾਜ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਪੰਜਾਬ ਦੀਆਂ ਰਾਜਸੀ ਤਰਾਂ ਦੇ ਅੰਦਰ ਇਲਜ਼ਾਮ ਤਰਾਸ਼ੀਆਂ ਲਗਾਉਣ ਦਾ ਦੌਰ ਚੱਲਦਾ ਆ ਰਿਹਾ ਹੈ ਤੇ ਇਸੇ ਤਰ੍ਹਾਂ ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਵਵਾਦ ਉੱਠਿਆ ਸੀ ਮਜੂਦਾ ਮੁੱਖ ਮੰਤਰੀ ਅਤੇ ਸਾਬਕਾ ਕਾਂਗਰਸ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਜਿਸ ਨੂੰ ਲੈ ਕੇ ਭਗਵੰਤ ਮਾਨ ਵੱਡਾ ਦਾਵਾ ਕਰਦੇ ਨੇ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ 2 ਕਰੋੜ ਮੰਗਿਆ ਜਾਂਦਾ ਹੈ ਨੌਕਰੀ ਦੇਣ ਬਦਲੇ ਜੋ ਕਿ ক্রিকেট ਦਾ ਖਿਡਾਰੀ ਹੈ ਤੇ ਇਸੇ ਇਸੇ ਨੂੰ ਲੈ ਕੇ ਦੂਜੇ ਪਾਸੇ ਜਦੋਂ মিডিਆ ਦੇ ਮੁਖਤੱਬ ਹੋ ਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਦਾਵਾ ਕੀਤਾ ਸੀ ਔਰ ਨਾਲ ਹੀ ਉਹਨਾਂ ਨੇ ਇੱਕ ਵੱਡਾ ਕਦਮ ਚੁੱਕਿਆ ਸੀ ਉਹ ਗੁਰਦੁਆਰਾ ਕੋਤਵਾਲੀ ਸਾਹਿਬ ਸ੍ਰੀ ਫਤਿਹਗੜ੍ਹ ਸਾਹਿਬ ਦੀ 52 ਧਰਤੀ ਦੇ ਉੱਪਰ ਜਾ ਕੇ ਅਰਦਾਸ ਕਰਦੇ ਨੇ ਕਿ ਇਹਨਾਂ ਦੋਸ਼ਾਂ ਦੇ ਵਿੱਚ ਮੈਨੂੰ ਜਾਣ ਕੇ ਪਸਾਇਆ ਜਾ ਰਿਹਾ ਹੈ ਇਸ ਦੇ ਵਿੱਚ ਵੀ ਮੇਰਾ ਕਿਸੇ ਪ੍ਰਕਾਰ ਦਾ ਕੋਈ ਵੀ ਦੋਸ਼ ਨਹੀਂ ਤੇ ਇਸੇ ਨੂੰ ਲੈ ਕੇ ਜਿਹੜਾ 31 ਮਈ ਦਾ 2 ਵਜੇ ਦਾ ਸਮਾਂ ਦਿੱਤਾ ਸੀ ਭਗਵੰਤ ਮਾਨ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਵੱਡਾ ਦਾਵਾ ਕਰਦਿਆ ਹੋਇਆ ਉਸ ক্রিকেট ਖਿਡਾਰੀ ਜਸਿੰਦਰ ਸਿੰਘ ਜੋ ਕਿ ਬੈਦਵਾਨ ਦੇ ਪਿੰਡ ਦੇ ਨਾਲ ਸਬੰਧਤ ਹੈ ਤਾਂ ਉਸ ਨੂੰ ਲੈ ਕੇ ਵੱਡਾ ਦਾਵਾ ਕੀਤਾ ਹੈ ਮੀਡੀਆ ਦੇ ਮੁਖਾਤਬ ਹੁੰਦੇ ਨੇ ਤਾਂ ਉਹ ਸਮੇਂ ਦੇ ਦਰਮਿਆਨ ਇਹ ਵੱਡੇ ਦੋਸ਼ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉੱਪਰ ਲਗਾਏ ਜਾਂਦੇ ਨੇ ਕਿ ਉਹਨਾਂ ਨੇ ਨੌਕਰੀ ਦੇਣ ਬਦਲੇ 2 ਕਰੋੜ ਮੰਗੇ ਸੀ ਪਰ ਇਹ ਪਰਿਵਾਰ ਸੁਧਾਰਨ ਇਹਨਾਂ ਦੇ ਕੋਲੇ 2 ਕਰੋੜ ਰੁਪਏ ਨਹੀਂ ਸੀ ਤਾਂ ਇਹਨਾਂ ਨੂੰ ਨੌਕਰੀ ਨਹੀਂ ਮਿਲ ਸਕੀ ਉਹਨਾਂ ਨੇ ਨਾਲੇ ਵੀ ਦਾਅਵਾ ਕੀਤਾ ਕਿ ਇਹਨਾਂ ਨੇ ਨੌਕਰੀ ਲੈਣ ਬਦਲੇ ਕੈਪਟਨ ਅਮਰਿੰਦਰ ਸਿੰਘ ਤੱਕ ਵੀ ਅਪਰੋਚ ਕੀਤਾ ਸੀ ਪਰ ਉਸ ਤੋਂ ਕੁਝ ਸਮੇਂ ਬਾਅਦ ਹੀ ਜਦੋਂ ਨੌਕਰੀ ਮਿਲਣੀ ਸੀ ਤਾਂ ਕੁਝ ਸਮੇਂ ਬਾਅਦ ਹੀ ਮੁੱਖ ਮੰਤਰੀ ਤਬਦੀਲ ਹੋ ਜਾਂਦੇ ਨੇ ਉਸ ਉਹਨਾਂ ਦੀ ਜਗ੍ਹਾ ਦੇ ਉੱਪਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਅਹੁਦਾ ਪ੍ਰਾਪਤ ਹੋ ਜਾਂਦਾ ਹੈ ਪਰ ਉਹਨਾਂ ਦੇ ਵੱਲੋਂ ਜਿਹੜਾ ਸੀ ਪੈਸਿਆਂ ਦੀ ਡਿਮਾਂਡ ਕੀਤੀ ਗਈ ਤੇ ਇਸੇ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਮੀਡੀਆ ਦੇ ਮੁਖਤੱਬ ਹੋਏ ਨੇ ਉਹਨਾਂ ਨੇ ਆਪਣਾ ਪੱਖ ਰੱਖਿਆ ਹੈ ਔਰ ਵੱਡਾ ਦਾਵਾ ਕੀਤਾ ਕਿ ਜਿਸ ਲੜਕੇ ਨੂੰ ਜਿਸ ক্রিকেট ਦੇ ਖਿਡਾਰੀ ਨੂੰ ਨੌਕਰੀ ਦੀ ਡਿਮਾਂਡ ਕੀਤੀ ਜਾ ਰਹੀ ਹੈ ਔਰ ਮੇਰੇ ਉੱਪਰ ਵੱਡੇ ਦੋਸ਼ ਲਗਾਏ ਜਾ ਰਹੇ ਨੇ ਇਹ ਦੋਸ਼ ਬਿਲਕੁਲ ਬੇਬੁਨਿਆਦ ਨੇ ਕਿਉਂਕਿ ਕਾਨੂੰਨ ਦੇ ਅਨੁਸਾਰ ਇਹ ਨੌਂਦਵਾਨ ਇੱਕ ਕ੍ਰਿਕਟ ਦਾ ਖਿਡਾਰੀ ਨੌਕਰੀ ਦਾ ਅਧਿਕਾਰੀ ਨਹੀਂ ਪਰ ਦੂਜੇ ਪਾਸੇ ਇਹ ਦੋਨਾਂ ਮਸਲਿਆਂ ਦੇ ਵਿੱਚ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਅਤੇ ਚਰਨਜੀਤ ਸਿੰਘ ਚੰਨੀ ਦਾ ਆਪਸ ਦੇ ਵਿੱਚ ਵਿਵਾਦ ਚੱਲਦਾ ਤਾਂ ਉੱਥੇ ਸੁਖਪਾਲ ਖਹਿਰਾ ਵਿੱਚ ਆ ਗਏ ਨੇ ਕਿਉਂਕਿ ਸੁਖਪਾਲ ਖਹਿਰਾ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮਸਲਾ ਹੁੰਦਾ ਹੈ ਉਹ ਆਮ ਕਰਕੇ ਉਹਨਾਂ ਮਸਲਿਆਂ ਦੇ ਵਿੱਚ ਆ ਜਾਂਦੇ ਨੇ ਔਰ ਕਿਤੇ ਨਾ ਕਿਤੇ ਤੱਥਾਂ ਆਧਾਰਿਤ ਗੱਲ ਕਰਦੇ ਵੀ ਨਜ਼ਰ ਆਉਂਦੇ ਨੇ ਤਾਂ ਇਸੇ ਨੂੰ ਲੈ ਕੇ ਸੁਖਪਾਲ ਸਿੰਘ ਖੈਰਾ ਨੇ ਇੱਕ ਰਿਪੋਰਟ ਜਨਤਕ ਕੀਤੀ ਉਹਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ ਕਿ ਜਿਹੜਾ ਮਾਨਯੋਗ ਹਾਈ ਕੋਰਟ ਦੇ ਵੱਲੋਂ ਇਸ ক্রিকেট ਦੇ ਖਿਡਾਰੀ ਨੂੰ ਜਿਹੜਾ ਸੀ ਨੌਕਰੀ ਦੇ ਵਿੱਚ ਪੂਰੀ ਯੋਗਤਾ ਨਾ ਹੋਣ ਕਰਕੇ ਨੌਕਰੀ ਤੋਂ ਇਨਕਾਰ ਕੀਤਾ ਗਿਆ ਹੈ ਫਿਰ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉੱਪਰ ਅਜਿਹੇ ਦੋਸ਼ ਲਗਾਉਣ ਦਾ ਕਾਰਨ ਕੀ ਹੈ ਕਿਉਂ ਜਾਣਬੁੱਝ ਕੇ ਜਿਹੜਾ ਹੈ ਸਾਡੀ ਪਾਰਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਸੁਖਪਾਲ ਸਿੰਘ ਖਹਿਰਾ ਨੇ ਤੱਥਾਂ ਦੇ ਆਧਾਰਤ ਕੀ ਕੀ ਗੱਲ ਕੀਤੀ ਹੈ ਇੱਕ ਵਾਰ ਉਹ ਪੂਰੀ ਗੱਲਬਾਤ ਵੀ ਤੁਹਾਡੇ ਸਨਮੁਖ ਰੱਖ ਦਿੰਦੇ ਹਾਂ ਇਸ ਵਕਤ ਮੇਰਾ ਲਾਈਵ ਹੋਣ ਦਾ ਮਕਸਦ ਇਹ ਆ ਕਿ ਜਿਹੜਾ ਹੁਣ ਤੋਂ ਤਕਰੀਬਨ 2 ਕੁ ਘੰਟੇ ਪਹਿਲਾਂ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਪੰਜਾਬ ਨੇ ਬੜੇ ਗੰਭੀਰ ਇਲਜ਼ਾਮ ਲਾਏ ਨੇ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਤੇ ਕਿ ਉਹਨਾਂ ਨੇ ਇੱਕ ক্রিকেট ਪਲੇਅਰ ਸੀਗਾ ਜਸਵਿੰਦਰ ਬੈਦਵਾਨ ਉਹਦੇ ਤੋਂ 2 ਕਰੋੜ ਰੁਪਇਆ ਉਹ ਐਦਾਂ ਕਰਦੇ ਸੀ 2-2 ਪਹਿਲਾਂ ਪਰ ਮਤਲਬ ਸੀਗਾ ਕਿ 2 ਕਰੋੜ ਰੁਪਇਆ ਰਿਸ਼ਵਤ ਮੰਗੀ ਉਹਨੂੰ ਇੱਕ ਸਰਕਾਰੀ ਨੌਕਰੀ ਦੇਣ ਵਾਸਤੇ ਮੇਰਾ ਚਰਨਜੀਤ ਸਿੰਘ ਚੰਨੀ ਨਾਲ ਕੋਈ ਵਿਸ਼ੇਸ਼ ਇਸ ਤਰ੍ਹਾਂ ਦਾ ਤੁਲਕਾਤ ਨਹੀਂਗਾ ਪਰ ਮੈਂ ਕਿਉਂਕਿ ਸਿਰਫ ਇਨਸਾਫ ਦੀ ਗੱਲ ਤੁਹਾਡੇ ਸਨਮੁਖ ਰੱਖਣਾ ਚਾਹੁੰਦਾ ਵਾਂ ਤੱਥਾਂ ਦੇ ਆਧਾਰ ਦੇ ਉੱਤੇ ਉਹ ਮੈਂ ਤੁਹਾਡਾ ਇਸ ਲਾਈਵ ਜ਼ਰੀਏ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਭਗਵੰਤ ਸਿੰਘ ਮਾਨ ਨੇ ਇਲਜ਼ਾਮ ਲਾਏ ਨੇ ਇਹ ਬੇਸਿਕਲੀ ਇੱਕ ਬਦਲਾਖੋਰੀ ਦੇ ਵਿੱਚ ਸਪਸ਼ਟ ਤੌਰ ਤੇ ਸਾਬਤ ਹੁੰਦੇ ਨੇ ਕਿਉਂਕਿ ਮੇਰੇ ਕੋਲ ਇੱਕ ਹਾਈ ਕੋਰਟ ਦਾ ਫੈਸਲਾ ਹੈ ਜਿਹੜਾ ਕਿ ਜਸਿੰਦਰ ਸਿੰਘ ਬੈਦਵਾਨ ਨੇ ਮਾਰਚ 2021 ਦੇ ਵਿੱਚ ਪੰਜਾਬ ਰਿਆਣਾ ਹਾਈ ਕੋਰਟ ਦੇ ਜੋ ਦੋ ਜੱਜਸ ਨੇ ਇੱਕ ਫੈਸਲਾ ਦਿੱਤਾ ਜਤਿੰਦਰ ਜਸਟਿਸ ਜਤਿੰਦਰ ਚੋਹਾਨ ਐਂਡ ਜਸਟਿਸ ਵਿਵੇਕ ਪੂਰੀ ਮਾਰਚ 31 2021 ਨੂੰ ਜਿਹੜੇ ਇਲਜ਼ਾਮ ਜਸਿੰਦਰ ਬੈਦਵਾਨ ਇੱਕ ਕ੍ਰਿਕਟਰ ਉਹ ਸਾਡਾ ਬੱਚਾ ਹੀ ਆ ਮੈਂ ਉਹਦੇ ਕੋ ਖਿਲਾਫ ਰਹਿਗਾ ਉਹਦੇ ਜ਼ਰੀਏ ਭਗਵੰਤ ਮਾਨ ਨੇ ਉਹਨਾਂ ਨੂੰ ਬੇਸਿਕਲੀ ਇੱਕ ਸਹਾਰਾ ਬਣਾਇਆ ਵਾ ਕਾਂਗਰਸ 'ਤੇ ਅਟੈਕ ਕਰਨ ਦਾ ਜਾਂ ਚਰਨਜੀਤ ਸਿੰਘ ਚੰਨੀ ਦੇ 'ਤੇ ਅਟੈਕ ਕਰਨ ਦਾ ਕਿ ਚਰਨਜੀਤ ਸਿੰਘ ਚੰਨੀ ਉਹਨੂੰ ਨੌਕਰੀ ਦੇਣ ਦੇ ਇਵਜ਼ ਵਿੱਚ ਉਹਦਾ ਕੋਈ ਭਤੀਜੇ ਦਾ ਨਾਮ ਲੈ ਰਿਹਾ ਜਸ਼ਨ ਦਾ ਕਿ ਉਹ 2 ਕਰੋੜ ਰੁਪਏ ਰਿਸ਼ਵਤ ਮੰਗ ਰਿਹਾ ਸੀਗਾ ਉਹ ਰਿਸ਼ਵਤ ਤਾਂ ਮੰਗਦਾ ਜੇ ਜਸ਼ਨਜੀਤ ਦਾ ਕੋਈ ਰਾਈਟਫੁੱਲ ਕਲੇਮ ਹੁੰਦਾ ਮਾਰਚ 31 2021 ਨੂੰ ਪੰਜਾਬ ਰੈਣਾ ਹਾਈ ਕੋਰਟ ਦੇ ਡਬਲ ਬੈਂਚ ਨੇ ਫੈਸਲਾ ਦਿੱਤਾ ਜਿਹੜੀ ਪਟੀਸ਼ਨ ਜਸ਼ਨਜੀਤ ਸੌਰੀ ਜਸਿੰਦਰ ਬੈਦਵਾਨ ਨੇ ਕੀਤੀ ਕਿ ਮੈਨੂੰ ਨੌਕਰੀ ਜਿਹੜੀ ਆ ਦਿੱਤੀ ਜਾਵੇ ਕਿਉਂਕਿ ਮੈਂ ਸਪੋਰਟਸ ਕੋਟੇ ਚ ਅਪਲਾਈ ਕੀਤਾ ਸੀਗਾ ਲੇਕਿਨ ਇਸ ਫੈਸਲੇ ਵਿੱਚ ਇਹ